ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਮੰਤਰੀ ਸਾਹਿਬ ਦਾ ਤੇ ਲਾਇਨਸ ਕਲੱਬ ਤੇ ਰਾਜਪੂਤ ਸਭਾ ਦਾ ਤੇ ਮੇਰੇ ਪਿੰਡ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਉਹਨਾਂ ਨੇ ਮੈਨੂੰ ਇੱਥੇ welcome ਕੀਤਾ ਤੇ ਮੇਰਾ ਹੌਸਲਾ ਹੋਰ ਵਧਾਇਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਅੱਗੇ ਵੀ ਇੱਦਾਂ ਹੀ ਮੈਡਲ ਲੈ ਕੇ ਆਉਂਦਾ ਰਹਾਂਗਾ ਤੇ ਇਹ ਮੇਰਾ ਇੱਦਾਂ ਸਵਾਗਤ ਕਰਦੇ ਰਹਿਣ, ਮੈਨੂੰ ਬਹੁਤ ਖੁਸ਼ੀ ਹੈ ਤੇ ਹੋਰ ਮੈਂ ਆਪਣੇ ਦੇਸ਼ ਦਾ ਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂਗਾ।
ਕਦੋਂ ਤੋਂ ਹਾਕੀ ਖੇਡ ਦੇ ਵਿੱਚ ਤੁਸੀਂ ਜਿਹੜੇ?
ਮੈਂ 2016 ਤੋਂ ਸਟਾਰਟ ਕੀਤੀ ਹੈ। ਫਿਰ ਨੈਸ਼ਨਲ ਖੇਡ ਕੇ ਫਿਰ ਇੰਡੀਆ ਟੀਮ 'ਚ ਗਿਆ, ਉਸ ਤੋਂ ਬਾਅਦ ਇੰਡੀਆ ਟੀਮ ਨਾਲ ਖੇਡਦਾ।
ਕੋਚਿੰਗ ਕਦੇ ਪਾਰਟਿਕੂਲਰ ਕਿੱਥੋਂ ਲਈ ਹੋਈ?
ਕੋਚਿੰਗ ਮੈਂ ਪਹਿਲਾਂ ਇੱਥੋਂ ਚੀਮਾ ਅਕੈਡਮੀ ਬਟਾਲਾ ਤੋਂ, ਅੱਗੇ ਮੇਰੀ ਸਿਲੈਕਸ਼ਨ ਹੋਈ ਗੌਰਮੈਂਟ ਅਕੈਡਮੀ 'ਚ ਲੁਧਿਆਣਾ 'ਚ। ਉਸ ਤੋਂ ਬਾਅਦ ਮੈਂ ਨੈਸ਼ਨਲ ਖੇਡਿਆ ਤੇ ਉਸ ਤੋਂ ਮੇਰੀ ਅੱਗੇ ਸਿਲੈਕਸ਼ਨ ਹੋਈ।
ਤੇ ਨੌਜਵਾਨਾਂ ਨੂੰ ਕੀ ਸੰਦੇਸ਼ ਹੈ?
ਨੌਜਵਾਨਾਂ ਨੂੰ ਇਹੀ ਹੈ ਕਿ ਵੱਧ ਤੋਂ ਵੱਧ ਗੇਮਸ ਤੇ ਸਪੋਰਟਸ ਨਾਲ ਜੁੜੋ, ਨਸ਼ੇ ਨੂੰ ਛੱਡੋ ਤੇ ਆਪਣਾ ਵਧੀਆ ਵਧੀਆ ਖੇਡੋ।
ਪ੍ਰਿੰਸਦੀਪ ਸਿੰਘ ਨੂੰ ਤੇ ਉਹਦੇ ਪਰਿਵਾਰ ਨੂੰ ਔਰ ਉਸ ਮਾਤਰ ਭੂਮੀ ਨੂੰ, ਜਿਸ ਪਿੰਡ ਦੇ ਵਿੱਚ ਇਸ ਨੌਜਵਾਨ ਨੇ ਜਨਮ ਲਿਆ, ਉਹਨਾਂ ਗਲੀਆਂ ਨੂੰ ਸਲਾਮ, ਜਿੱਥੇ ਵਿਚਰਿਆ, ਜਵਾਨ ਹੋਇਆ। ਸੋ ਸਮੁੱਚੇ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਮੇਰੇ ਵੱਲੋਂ ਪ੍ਰਿੰਸਦੀਪ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਨੂੰ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਦਿਆਂ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਿੰਡ ਚੌਹਾਨ, ਜਿਹੜਾ ਵੈਸੇ ਵੀ ਸੈਨਿਕ ਪੁਸ਼ਟ ਭੂਮੀ ਵਾਲਾ ਪਿੰਡ ਆ ਔਰ ਦੇਸ਼ ਭਗਤਾਂ ਦਾ ਪਿੰਡ ਆ, ਔਰ ਉਸ ਪਿੰਡ ਨੇ ਬਹੁਤ ਸਾਰੇ ਜਿਹੜੇ ਆ ਉਹ ਸੁਤੰਤਰਤਾ ਸੈਨਾਨੀ ਪੈਦਾ ਕੀਤੇ ਆ। ਸੋ ਮੈਨੂੰ ਗਰਵ ਹੈ ਕਿ ਅੱਜ ਇੱਕ ਹੋਰ ਨਵੀਂ ਪਾਰੀ ਦੀ ਸ਼ੁਰੂਆਤ ਉਸ ਪਿੰਡ ਦੇ ਇਸ ਪਿਆਰੇ ਨੌਜਵਾਨ ਨੇ ਕੀਤੀ ਹੈ, ਪ੍ਰਿੰਸਦੀਪ ਸਿੰਘ, ਜਿਹੜਾ ਏਸ਼ੀਆ 20 ਅੰਡਰ ਹਾਕੀ ਦਾ ਕੱਪ ਜਿੱਤ ਕੇ ਆਈ ਟੀਮ ਹੈ, ਇਹ ਉਹਦਾ ਗੋਲਕੀਪਰ ਹੈ ਔਰ ਲਗਾਤਾਰ ਪੰਜ ਗੋਲ ਇਹਨੇ ਜਿਹੜੇ ਆ ਉਹ ਰੋਕੇ ਆ। ਸੋ ਮੈਂ ਸਮਝਦਾ ਕਿ ਪਾਕਿਸਤਾਨ ਦੇ ਨਾਲ ਮੁਕਾਬਲਾ 5-3 ਨਾਲ ਜਿੱਤਿਆ ਔਰ ਸਮੁੱਚੀ ਟੀਮ ਨੂੰ ਵਧਾਈਆਂ। ਤੇ ਖਾਸ ਕਰਕੇ ਮੈਂ ਇਹ ਜ਼ਰੂਰ ਉਮੀਦ ਕਰਾਂਗਾ ਕਿ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਸਾਡੀ ਪੀੜ੍ਹੀ ਨੂੰ ਸਿੱਖਣਾ ਚਾਹੀਦਾ। ਔਰ ਖੇਡਾਂ ਨਾ ਕੇਵਲ ਮਨੁੱਖ ਨੂੰ ਤੰਦਰੁਸਤੀ ਦਿੰਦੀਆਂ ਨੇ, ਖੇਡਾਂ ਅਨੁਸ਼ਾਸਨ 'ਚ ਵੀ ਰੱਖਦੀਆਂ ਨੇ ਤੇ ਖੇਡਾਂ ਜ਼ਿੰਦਗੀ ਦੇ ਅੰਦਰ ਲੰਬੀਆਂ ਉਡਾਰੀ ਮਾਰਨ ਲਈ ਵੀ ਬੜੀ ਵੱਡੀ ਭੂਮਿਕਾ ਅਦਾ ਕਰਦੀਆਂ ਨੇ। ਸੋ ਪੰਜਾਬ ਦੇ ਅੰਦਰ ਖਿਡਾਰੀਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਵੱਡੇ ਉਪਰਾਲੇ ਕਰ ਰਹੀ ਹੈ, ਬਹੁਤ ਵੱਡੀਆਂ ਪਦਵੀਆਂ ਦਿੱਤੀਆਂ ਜਾ ਰਹੀਆਂ ਨੇ ਖਿਡਾਰੀਆਂ ਨੂੰ। ਸੋ ਉਮੀਦ ਕਰਦਾ ਕਿ ਇਹ ਨੌਜਵਾਨ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰੇ। ਸੋ ਫਿਰ ਦੁਬਾਰਾ ਇਹਨਾਂ ਦੀ ਮਾਤਾ ਜੀ ਨੂੰ, ਇਹਨਾਂ ਦੇ ਪਿਤਾ ਜੀ ਨੂੰ, ਇਹਨਾਂ ਦੇ ਚਾਚੇ ਤਾਇਆਂ ਨੂੰ, ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਆਉਣ ਵਾਲੇ ਦਿਨਾਂ 'ਚ ਨਾਟ ਓਨਲੀ ਮਤਲਬ ਉਹ ਏਸ਼ੀਆ, ਇਹ ਵਰਲਡ ਕੱਪ ਖੇਡਣ ਲਈ ਵੀ ਜਾਵੇ। ਸਾਡੀਆਂ ਯੋਜਨਾਵਾਂ, ਸਾਡੀਆਂ ਖੁਆਇਸ਼ਾਂ, ਉਮੀਦਾਂ ਇਹ ਹੋਣਗੀਆਂ। ਸੋ ਫਿਰ ਦੁਬਾਰਾ ਪ੍ਰਿੰਸ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਚੜ੍ਹਦੀ ਕਲਾ 'ਚ ਰਵੇ ਤੇ ਹੋਰ ਤਰੱਕੀਆਂ ਮਾਣੇ। ਸਾਡਾ ਹਲਕੇ ਦਾ ਮਾਣ ਵੀ, ਸਾਡੇ ਜ਼ਿਲ੍ਹੇ ਪਠਾਨਕੋਟ ਦਾ ਮਾਣ ਵੀ ਇਹਨੇ ਵਧਾਇਆ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਫਿਰ ਦੁਬਾਰਾ ਮੁਬਾਰਕਾਂ ਦੇ ਨਾਲ ਨਾਲ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਅਪੀਲ ਕਰਾਂਗਾ ਵੀ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਸਿੱਖੋ ਔਰ ਪ੍ਰੇਰਨਾ ਲਵੋ ਤੇ ਵੱਖ-ਵੱਖ ਖੇਤਰ ਦੇ ਅੰਦਰ ਆਪਣੀਆਂ ਤੁਸੀਂ ਵੀ ਮੱਲਾਂ ਮਾਰੋ। ਬਹੁਤ ਬਹੁਤ ਮੁਬਾਰਕਾਂ।
ਮੰਤਰੀ ਸਾਹਿਬ, ਜਿਸ ਤਰ੍ਹਾਂ
ਹਾਂ ਦੇਖੋ, ਤੁਸੀਂ ਦੇਖਿਆ ਹੋਣਾ ਵੀ ਪੰਜਾਬ ਦੇ ਅੰਦਰ ਖੇਡ ਕਲਚਰ ਨੂੰ ਦੁਬਾਰਾ ਪ੍ਰਮੋਟ ਕਰਨ ਦੇ ਲਈ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ। ਲੰਮੇ ਅਰਸੇ ਤੋਂ ਬਾਅਦ ਜਿਹੜੀਆਂ ਸਾਡੀਆਂ ਮਾਂ ਖੇਡਾਂ ਨੇ, ਟ੍ਰੈਡੀਸ਼ਨਲ ਸਾਡੀਆਂ ਗੇਮਸ ਨੇ, ਉਹਨਾਂ ਨੂੰ ਬੁਰ ਪਿਆ। ਸੋ ਪਹਿਲੋਂ ਕੀ ਹੁੰਦਾ ਸੀ ਕਿ ਬੰਦਾ ਹਾਕੀ ਦਾ ਕੱਪ ਜਿੱਤ ਕੇ ਆ ਰਿਹਾ ਤੇ ਉਹਨੂੰ ਪੁਲਿਸ ਮਹਿਕਮੇ ਦੇ ਅੰਦਰ ਡਿਊਟੀ ਦੇ ਦਿੱਤੀ ਜਾਂਦੀ ਸੀ। ਹੁਣ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਵੀ ਜੇ ਉਹ ਹਾਕੀ ਦੇ ਫੀਲਡ 'ਚੋਂ ਜਿੱਤ ਕੇ ਆਇਆ ਤੇ ਉਹਨੂੰ ਹਾਕੀ ਦੇ ਨਾਲ ਜੁੜਵਾਂ ਜਿਹੜਾ ਉਹਦਾ ਅਫਸਰ ਦਾ ਅਹੁਦਾ ਉਹ ਦਿੱਤਾ ਜਾਵੇ, ਤਾਂ ਜੋ ਆਪਣੀ ਖੇਡ ਵੀ ਨਾਲ ਦੇ ਨਾਲ ਕਾਇਮ ਰੱਖੇ ਤੇ ਉਸ ਖੇਡ ਦੇ ਅੰਦਰਲੀਆਂ ਜਿਹੜੀਆਂ ਉਹਦੀਆਂ ਬਰਕਤਾਂ ਨੇ, ਜਿਹੜੀਆਂ ਉਹ ਦਾਅ ਪੇਚ ਨੇ, ਉਹ ਦੂਜਿਆਂ ਨੂੰ ਸਮਝਾਉਣ ਦੇ ਵਿੱਚ ਵੀ ਸਹਾਇਕ ਹੋਵੇ। ਸੋ ਬਹੁਤ ਵੱਡੀ ਪੱਧਰ ਤੇ ਪਹਿਲੀ ਵਾਰੀ ਹੋਇਆ ਕਿ ਜਦੋਂ ਵੀ ਕੋਈ ਇੰਟਰਨੈਸ਼ਨਲ ਖੇਡ ਕੇ ਜਿੱਤ ਕੇ ਆਂਦਾ, ਪੰਜਾਬ ਸਰਕਾਰ ਉਹਨਾਂ ਨੂੰ ਵੱਡੀਆਂ ਜਿਹੜੀਆਂ ਉਹ ਰਕਮਾਂ ਦਿੰਦੀ ਹੈ। ਸੋ ਮਾਨਯੋਗ ਮੁੱਖ ਮੰਤਰੀ ਲਾਜ਼ਮੀ ਤੌਰ ਤੇ ਇਹਦੇ ਬਾਰੇ ਉਹ ਵਿਚਾਰ ਵੀ ਕਰਨਗੇ ਔਰ ਮੈਂ ਵੀ ਇਸ ਗੱਲ ਨੂੰ ਉਹਨਾਂ ਦੇ ਅੱਗੇ ਰੱਖਾਂਗਾ। ਔਰ ਮੈਂ ਫਿਰ ਦੁਬਾਰਾ ਕਹਿੰਦਾ, ਖੇਡਾਂ ਖੇਡਣ ਵਾਲੇ ਬੱਚਿਆਂ ਨੂੰ ਸਰਕਾਰ ਹਮੇਸ਼ਾ ਪ੍ਰਮੋਟ ਕਰਦੀ ਹੈ ਔਰ ਬਹੁਤ ਵੱਡੀ ਮਾਤਰਾ 'ਚ 18 ਕਰੋੜ ਰੁਪਈਆ ਖੇਡਾਂ ਵਤਨ ਪੰਜਾਬ ਦੀਆਂ 'ਚ ਸਰਕਾਰ ਨੇ ਬੱਚਿਆਂ ਦੇ ਖਾਤਿਆਂ 'ਚ ਪਾਇਆ। ਸੋ ਇਹ ਬੱਚੇ ਨੇ ਸਾਡੇ, ਜਿਉਂਦੇ ਵਸਦੇ ਰਹਿਣ, ਪੰਜਾਬ ਦਾ ਮਾਣ ਨੇ ਔਰ ਇਸ ਮਾਣ ਨੂੰ ਅਸੀਂ ਲਾਜ਼ਮੀ ਹੋਰ ਵੀ ਵਧਾਵਾਂਗੇ।